ਅੱਜ ਪੰਜ ਮਈ ਦੋ ਹਜ਼ਾਰ ਚੌਵੀ ਬਹੁਤ ਹੀ ਵਡਭਾਗਾ ਦਿਨ ਆ, ਜਿਸ ਦਿਨ ਹਰਦੀਪ ਘਈ ਯੂ ਐਸ ਏ ਵੱਲੋਂ ਰਾਜਾ ਜੈ ਰਾਜਾ ਸਾਹਿਬ ਦੀ ਚੈਨਲ ਯੂਟਿਊਬ ਤੇ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਲਾਂਚ ਕੀਤਾ ਜਾ ਰਿਹਾ ਆ। ਇਸ ਮੌਕੇ ਹਰਦੀਪ ਘਈ ਯੂ ਐਸ ਏ ਹੁਣਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਇਸ ਚੈਨਲ ਨੂੰ ਲਾਂਚ ਕਰਨ ਤੇ ਮੁਬਾਰਕਬਾਦ ਦਿੰਦੇ ਹਾਂ ਤੇ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਇਸ ਚੈਨਲ ਦੇ ਨਾਲ ਜੁੜਨ ਦੀ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨ ਤੇ ਲਾਈਕ ਕਰਨ ਤੇ ਮਹਾਰਾਜ ਦੀ ਜੀਵਨੀ ਬਾਰੇ ਜਾਣਕਾਰੀ ਲੈਣ। ਰਾਜਾ ਵਲੀ ਕਰੋ ਭਲੀ, ਲਾਲਾ ਵਲੀ ਕਰੋ ਭਲੀ। ਅੱਜ ਅਸੀਂ ਬਹੁਤ ਹੀ ਇਤਿਹਾਸਿਕ ਪਿੰਡ ਝਿੰਗੜਾਂ ਵਿਖੇ ਪਹੁੰਚੇ ਹਾਂ, ਜਿੱਥੇ ਸਮਾਧਾਂ ਬਾਰੇ ਅਸੀਂ ਗੱਦੀ ਨਸ਼ੀਨ ਬਾਬਾ ਸੁਖਵਿੰਦਰ ਸਿੰਘ ਮੰਗਾ ਜੀ ਹੁਣਾਂ ਤੋਂ ਸਮਾਧਾਂ ਦੇ ਇਤਿਹਾਸ ਬਾਰੇ ਜਾਣਕਾਰੀ ਲਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਲਾ ਵਲੀ ਕਰ ਭਲੀ, ਰਾਜਾ ਵਲੀ ਕਰ ਭਲੀ। ਇਹ ਜੋ ਸਥਾਨ ਹੈ ਧੰਨ ਧੰਨ ਸ਼੍ਰੀ ਹਜ਼ੂਰ ਲਾਲਾ ਹਬੀਰ ਚੰਦ ਵਲੀ ਜੀ ਦਾ ਸਥਾਨ ਹੈ। ਇਹ ਸਥਾਨ ਲਾਲਾ ਵਲੀ ਹਬੀਰ ਚੰਦ ਜੀ ਦਾ ਪਿੰਡ ਫਤਿਹਾਬਾਦ ਹੈ, ਜੋ ਤਰਨਤਾਰਨ ਜ਼ਿਲ੍ਹੇ ਵਿੱਚ ਹੈਗਾ ਆ। ਅਤੇ ਉੱਥੋਂ ਉਹਨਾਂ ਨੂੰ ਜਦੋਂ ਉਹਨਾਂ ਨੇ ਪੇਪਰ ਪਾਏ ਆਪਣੀ ਚੌਥੀ ਜਮਾਤ ਦੇ, ਤਾਂ ਉਹਨਾਂ ਨੂੰ ਕੋਈ ਫਕੀਰ ਮਿਲਿਆ ਅਤੇ ਉਹ ਪੇਪਰ ਪਾ ਕੇ ਆਉਂਦੇ ਸੀਗੇ ਅਤੇ ਉਹਨਾਂ ਨੂੰ ਉਹਨਾਂ ਦੇ ਮਿੱਤਰ ਦੋਸਤ ਵੀ ਨਾਲ ਸਨ। ਅਤੇ ਜਦੋਂ ਉਹਨਾਂ ਨੇ ਕੋਈ ਫਕੀਰ ਰਸਤੇ ਵਿੱਚ ਮਿਲਿਆ ਤਾਂ ਉਹਨਾਂ ਨੇ ਉਹਨੂੰ ਪੁੱਛਿਆ ਵੀ ਅਸੀਂ ਫੇਲ ਹੋਵਾਂਗੇ ਕਿ ਪਾਸ ਹੋਵਾਂਗੇ? ਤਾਂ ਜਦੋਂ ਉਹਨਾਂ ਦੇ ਜੀ ਫਕੀਰ ਕਹਿਣ ਲੱਗੇ ਵੀ ਇਕੱਲੇ ਇਹਨਾਂ ਦਾ ਨਾਂ ਹਮੀਰਾ ਸੀ ਵੀ ਮਹਾਰਾਜ ਦਾ ਨਾਂ, ਉਹ ਕਹਿੰਦੇ ਇਕੱਲੇ ਹਮੀਰਾ ਪਾਸ ਆ, ਤੁਸੀਂ ਸਾਰੇ ਫੇਲ ਆ। ਅਤੇ ਜਦੋਂ ਜੀ ਮਹਾਰਾਜ ਰਿਜ਼ਲਟ ਆਇਆ ਤਾਂ ਉਹ ਇਕੱਲੇ ਮਹਾਰਾਜ ਫੇਲ ਹੋ ਗਏ, ਉਹਨਾਂ ਦੇ ਮਿੱਤਰ ਜਿੰਨੇ ਸੀ ਉਹ ਪਾਸ ਹੋ ਗਏ। ਉਹਨਾਂ ਨੇ ਫਕੀਰ ਨੂੰ ਪੁੱਛਿਆ ਦੁਬਾਰਾ ਜਾ ਕੇ ਵੀ ਮੈਂ ਤਾਂ ਫੇਲ ਹੋ ਗਿਆ, ਮੇਰੇ ਦੋਸਤ ਜਿਹੜੇ ਉਹ ਪਾਸ ਹੋ ਗਏ। ਉਸ ਤੋਂ ਬਾਅਦ ਉਹ ਕਹਿੰਦੇ ਨਹੀਂ, ਤੂੰ ਦੂਜੀ ਦੁਨੀਆ ਦੇ ਵਿੱਚੋਂ ਪਾਸ ਆ। ਉਹਨਾਂ ਨੂੰ ਫਿਰ ਘਰ ਬਾਰ ਛੱਡ ਕੇ ਜੀ ਉਹ ਸਤਲੁਜ ਦਰਿਆ ਦੇ ਕੰਢੇ ਕੰਢੇ ਆਉਂਦੇ ਗਏ। ਪਹੁੰਚਦੇ ਪਹੁੰਚਦੇ ਦਰਗਾਹ ਝੰਡੀ ਪੀਰ ਸਰਕਾਰ ਦੇ ਉੱਥੇ ਪਹੁੰਚ ਗਏ, ਜੋ ਬਾਬਾ ਫਰੀਦ ਜੀ ਦੇ ਭਾਣਜੇ ਦੀ ਦਾ ਸਥਾਨ ਹੈ, ਜੋ ਅੱਜ ਕੱਲ੍ਹ ਝੰਡੀ ਪੀਰ ਦੇ ਮਹਾਰਾਜ ਦੇ ਨਾਂ 'ਤੇ ਮਸ਼ਹੂਰ ਹੈ। ਅਤੇ ਜਦੋਂ ਮਹਾਰਾਜ ਲਾਲਾ ਵਲੀ ਉੱਥੇ ਆਏ, ਉੱਥੇ ਰਹੇ ਅਤੇ ਚਲੋ ਉਹਨਾਂ ਨੂੰ ਉੱਥੋਂ ਰਹਿਣ ਤੋਂ ਬਾਅਦ ਉਹਨਾਂ ਨੂੰ ਉੱਥੋਂ ਜੋਤ ਪ੍ਰਾਪਤ ਹੋਈ।
ਜੋਤ ਪ੍ਰਾਪਤ ਹੋਣ ਤੋਂ ਬਾਅਦ ਉੱਥੇ ਉਹਨਾਂ ਨੇ ਭਗਤੀ ਸ਼ੁਰੂ ਕਰ ਦਿੱਤੀ ਸਤਲੁਜ ਦਰਿਆ ਦੇ ਵਿੱਚ ਅਤੇ ਦਿਨ ਰਾਤ ਉੱਥੇ ਰਹਿੰਦੇ ਸੀਗੇ। ਰਹਿਣ ਤੋਂ ਬਾਅਦ ਸਾਡੇ ਇੱਥੇ ਪਿੰਡ ਝਿੰਗੜਾਂ ਦੀ ਉਸ ਸਮੇਂ ਕੁੜੀ ਇੱਕ ਕੜਿਆਣੇ ਵਿਆਹੀ ਹੋਈ ਸੀਗੀ ਅਤੇ ਉਹ ਕੁੜੀ ਨੇ ਆ ਕੇ ਸਾਡੇ ਬਾਬਾ ਜਵਾਹਰ ਸਿੰਘ ਜੀ ਨੂੰ ਦੱਸਿਆ, ਜੋ ਸਾਡੇ ਪਹਿਲੀ ਪੀੜ੍ਹੀ ਦੇ ਸਨ ਅਤੇ ਉਹਨਾਂ ਦੇ ਵਿੱਚੋਂ ਹੁਣ ਮੈਂ ਪੰਜਵੀਂ ਪੀੜ੍ਹੀ ਵਿੱਚ ਹੈਗਾ ਹਾਂ ਅਤੇ ਦਾਸ ਦਾ ਨਾਮ ਸੁਖਵਿੰਦਰ ਸਿੰਘ ਆ ਅਤੇ ਛੋਟਾ ਨਾਮ ਮੰਗਾ ਕਹਿ ਕੇ ਜਾਣਦੇ ਆ। ਅਤੇ ਉਹ ਤੋਂ ਬਾਅਦ ਸਾਡੇ ਬਾਬਾ ਜਵਾਹਰ ਸਿੰਘ ਜੀ ਨੂੰ ਜਦੋਂ ਕੁੜੀ ਨੇ ਦੱਸਿਆ ਤਾਂ ਉਹ ਕੁੜੀ ਉੱਥੇ ਜਾਣ ਤੋਂ ਬਾਅਦ ਉਹ ਬਾਬਾ ਜਵਾਹਰ ਸਿੰਘ ਜੀ ਉਹਨਾਂ ਨੂੰ ਮਿਲਣ ਗਏ ਅਤੇ ਉਹ ਮਿਲੇ ਨਹੀਂ ਮਹਾਰਾਜ ਮੂਹਰੇ। ਨਾ ਮਿਲਣ ਤੋਂ ਫਿਰ ਬਾਬਾ ਜੀ ਨੇ ਕੀ ਕੀਤਾ, ਉਹ ਕਹਿੰਦੇ ਵੀ ਹੁਣ ਮੈਂ ਰਾਤ ਰਹਿਣਾ ਉੱਥੇ, ਇੱਥੋਂ ਰੋਟੀ ਲੈ ਕੇ ਆਪਣੀ ਅਤੇ ਮਹਾਰਾਜ ਦੀ ਉੱਥੇ ਝੰਡੀ ਪੀਰ ਚਲੇ ਗਏ ਜੀ। ਜਦੋਂ ਝੰਡੀ ਪੀਰ ਗਏ ਤਾਂ ਮਹਾਰਾਜ ਮੂਹਰੇ ਮਿਲ ਗਏ। ਜਦੋਂ ਮਿਲੇ ਤਾਂ ਉਹ ਕਹਿਣ ਲੱਗੇ ਵੀ ਮੈਂ ਅੱਗੇ ਵੀ ਆਇਆ। ਬਾਬਾ ਜੀ ਕਹਿਣ ਲੱਗੇ, ਉਹ ਕਹਿੰਦੇ ਉਹ ਆਪਣਾ ਸਮਾਂ ਨਹੀਂ ਸੀ ਠੀਕ ਮਿਲਣ ਦਾ। ਚਲੋ ਉਹਨਾਂ ਨਾਲ ਮੇਲ ਮਹਾਰਾਜ ਦਾ ਇੱਦਾਂ ਦਾ ਹੋਇਆ ਜੀ, ਉਹ ਬਾਬਾ ਜਵਾਹਰ ਸਿੰਘ ਨੇ ਰਾਤ ਨੂੰ ਉੱਥੇ ਰੋਟੀ ਲੈ ਕੇ ਉਹਨਾਂ ਦੇ ਕੋਲ ਚਲੇ ਜਾਣਾ, ਰਾਤ ਉੱਥੇ ਰਹਿਣਾ ਝੰਡੀ ਪੀਰ। ਉਸ ਤੋਂ ਬਾਅਦ ਦਿਨੇ ਆ ਕੇ ਆਪਣਾ ਇੱਥੇ ਕੰਮ ਕਰਨਾ। ਸਾਡਾ ਪਿੰਡ ਦੇ ਵਿੱਚ ਕਾਰਖਾਨਾ ਸੀਗਾ ਇੱਥੇ ਝਿੰਗੜਾਂ 'ਚ, ਦਿਨੇ ਆ ਕੇ ਉੱਥੇ ਕੰਮ ਕਰਦੇ ਸੀ ਅਤੇ ਸ਼ਾਮ ਨੂੰ ਰੋਜ਼ ਜਿੱਦਾਂ ਰੋਟੀ ਲੈ ਕੇ ਉਹਨਾਂ ਦੀ ਉੱਥੇ ਜਾਂਦੇ ਸੀ। ਤਕਰੀਬਨ ਬਾਰ੍ਹਾਂ ਸਾਲ ਉੱਥੇ ਲੰਗਰ ਲੈ ਕੇ ਗਏ ਆ। ਅਤੇ ਚਲੋ ਜਦੋਂ ਉਹਨਾਂ ਦਾ ਇੰਨਾ ਪਿਆਰ ਪੈ ਗਿਆ ਜੀ ਮਹਾਰਾਜ ਦੇ ਨਾਲ, ਅਤੇ ਇੱਕ ਸਮਾਂ ਆਇਆ ਬਾਰ੍ਹਾਂ ਸਾਲਾਂ ਬਾਅਦ ਫਿਰ ਲਾਲਾ ਵਲੀ ਉਹਨਾਂ ਨੂੰ ਕਹਿਣ ਲੱਗੇ, ਬਾਬਾ ਜਵਾਹਰ ਸਿੰਘ ਜੀ ਤੁਸੀਂ ਗ੍ਰਸਤੀ ਆ, ਤੁਸੀਂ ਸਾਤੋਂ ਮੰਗ ਲਓ ਜੋ ਜੋ ਤੁਹਾਨੂੰ ਚਾਹੀਦਾ ਅਸੀਂ ਦੇਵਾਂਗੇ। ਅਤੇ ਸਾਡੇ ਬਾਬਾ ਜੀ ਕੁਛ ਬੋਲੇ ਨਹੀਂ ਮੂੰਹ 'ਚੋਂ। ਉਹਨਾਂ ਨੇ ਕਿਹਾ, ਤਿੰਨ ਵਾਰ ਬਚਨ ਜੀ ਕੀਤਾ ਉਹਨਾਂ ਨੂੰ। ਜਦੋਂ ਤੀਜੇ ਬਚਨ 'ਤੇ ਫਿਰ ਉਹਨਾਂ ਨੇ ਕਿਹਾ ਵੀ ਜੇ ਮੇਰੇ ਤੋਂ ਨਹੀਂ ਆ ਹੁੰਦਾ ਤਾਂ ਤੁਸੀਂ ਮੇਰੇ ਨਾਲ ਮੇਰੇ ਪਿੰਡ ਚੱਲੋ। ਚਲੋ ਜੀ, ਉਹਨਾਂ ਨੇ ਬਚਨ ਤਾਂ ਦਿੱਤਾ ਸੀ ਲਾਲਾ ਵਲੀਆਂ ਨੇ ਬਾਬਾ ਜਵਾਹਰ ਸਿੰਘ ਉਹਨਾਂ ਨੂੰ। ਅਤੇ ਉਹ ਸਮੇਂ ਦੇ ਹਿਸਾਬ ਦੇ ਨਾਲ ਜੀ ਉਦੋਂ ਉਹਨਾਂ ਨੂੰ ਦੱਸਦੇ ਆ ਵੀ ਅਸੀਂ ਤਾਂ ਸਾਡੇ ਬਜ਼ੁਰਗਾਂ ਨੇ ਸਾਰਾ ਸਾਨੂੰ ਦੱਸਿਆ ਇੰਨਾ ਵੀ ਉਸ ਸਮੇਂ ਜੋ ਵੀ ਉਹਨਾਂ ਦਾ ਸੀਗਾ, ਮੰਨ ਲਓ ਹਾਥੀ ਘੋੜੇ ਜੋ ਵੀ ਉਹਨਾਂ ਦੇ ਉਸ ਸਮੇਂ ਦਾ ਗੱਡੀਆਂ, ਬੈਲ ਗੱਡੀਆਂ ਸੀਗੀਆਂ, ਉਹ ਸਾਰੇ ਇੱਥੋਂ ਸੰਗਤ ਦੇ ਨਾਲ ਲਿਜਾ ਕੇ ਲਾਲਾ ਵਲੀਆਂ ਨੂੰ ਇੱਥੇ ਮਹਾਰਾਜ ਲੈ ਕੇ ਆਏ ਬਾਬਾ ਜਵਾਹਰ ਸਿੰਘ ਜੀ। ਫਿਰ ਉਹਨਾਂ ਨੂੰ ਇੱਕ ਕਮਰਾ ਪਿੰਡ ਝਿੰਗੜਾਂ ਦੇ ਵਿੱਚ ਉਹਨਾਂ ਨੂੰ ਬਣਾ ਕੇ ਦਿੱਤਾ ਮਹਾਰਾਜ ਨੇ, ਬਾਬਾ ਜੀ ਨੇ, ਅਤੇ ਜਿਸ ਵਿੱਚ ਅਸੀਂ ਅੱਜ ਰਹਿ ਰਹੇ ਹਾਂ, ਉੱਥੇ ਹੀ ਸਾਡਾ ਪਰਿਵਾਰ ਸਾਰਾ ਰਹਿ ਰਿਹਾ ਆ। ਅਤੇ ਉਹ ਤੋਂ ਬਾਅਦ ਜੀ ਇਹ ਜਿਹੜਾ ਸਥਾਨ ਹੈ ਲਾਲਾ ਵਲੀਆਂ ਦਾ, ਇਹ ਉਸ ਸਮੇਂ ਝਿੜੀ ਸੀਗੀ, ਇਹਨੂੰ ਢਾਬ ਸੱਦਦੇ ਸੀਗੇ। ਅਤੇ ਢਾਬ ਦਾ ਕਿਨਾਰੇ ਵਿੱਚ ਉਹਨਾਂ ਰਾਜਾ ਸਾਹਿਬ ਨੇ ਵੀ ਭਗਵਾਨ ਬਿਲਾਸ ਵਿੱਚ ਜ਼ਿਕਰ ਕੀਤਾ ਆ ਇਸ ਜਗ੍ਹਾ ਦਾ, ਕਿਉਂ ਰਾਜਾ ਸਾਹਿਬ ਤਕਰੀਬਨ ਇੱਥੇ ਹੀ ਰਹੇ ਆ। ਇੱਥੇ ਉਹਨਾਂ ਨੇ ਆਪਣਾ ਭਗਵਾਨ ਬਿਲਾਸ ਗ੍ਰੰਥ ਮਹਾਰਾਜ ਜੀ ਨੇ ਲਿਖਿਆ ਹੈਗਾ। ਹਾਂਜੀ, ਉਹਨਾਂ ਤੋਂ ਬਾਅਦ ਅਤੇ ਇੱਥੇ ਸਥਾਨ ਨੂੰ ਨਹੀਂ ਆਪਣੇ ਆਪ ਚੁਣ ਲਿਆ ਭਗਤੀ ਕਰਨ ਲਈ ਲਾਲਾ ਵਲੀ ਮਹਾਰਾਜ ਜੀ ਨੇ।
ਉਹ ਤੋਂ ਬਾਅਦ ਕੀ ਹੋਇਆ ਜੀ, ਜਦੋਂ ਕਾਫੀ ਸਮਾਂ ਉਹਨੇ ਇੱਥੇ ਗੁਜ਼ਾਰਿਆ, ਪਿੰਡ ਰਹੇ ਆ, ਇੱਥੇ ਭਗਤੀ ਕਰਦੇ ਰਹੇ ਆ। ਫਿਰ ਸਮਾਂ ਜਦੋਂ ਅੰਤ ਸਮਾਂ ਆਇਆ ਤਾਂ ਉਹਨਾਂ ਨੂੰ ਪਹਿਲਾਂ ਦਰਗਾਹ ਤੋਂ ਚਿੱਠੀ ਆ ਗਈ ਸੀ, ਜੋ ਬਜ਼ੁਰਗਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਨੂੰ ਇੱਕ ਹਫ਼ਤਾ ਪਹਿਲਾਂ ਪਤਾ ਲੱਗ ਗਿਆ ਸੀ ਕਿ ਦੁਨੀਆ ਤੋਂ ਚਲੇ ਜਾਣਾ ਆ। ਅਤੇ ਫਿਰ ਉੱਧਰ ਸਾਡੇ ਬਾਬਾ ਜਵਾਹਰ ਸਿੰਘ ਜੀ ਉਹਨਾਂ ਨੂੰ ਵੀ ਪਤਾ ਲੱਗ ਗਿਆ ਸੀ। ਫਿਰ ਬਾਬਾ ਜਵਾਹਰ ਸਿੰਘ ਜੀ ਨੂੰ ਉਹਨਾਂ ਨੇ ਦੱਸ ਦਿੱਤਾ ਵੀ ਸਾਨੂੰ ਚਿੱਠੀ ਆ ਗਈ ਆ ਵੀ ਅਸੀਂ ਚਲੇ ਜਾਣਾ ਬਈ ਤੁਸੀਂ। ਉਹ ਕਹਿੰਦੇ ਸਾਨੂੰ ਵੀ ਪਤਾ ਲੱਗ ਗਿਆ। ਫਿਰ ਬਾਬਾ ਜਵਾਹਰ ਸਿੰਘ ਜੀ ਉਹਨਾਂ ਨੇ ਉਹਨਾਂ ਦੇ ਸਰੀਰ ਬਾਰੇ ਸਾਰੀ ਗੱਲਬਾਤ ਕਰ ਲਈ ਵੀ ਮਹਾਰਾਜ ਵੀ ਦੱਸੋ ਮੈਂ ਤੁਹਾਡੇ ਸਰੀਰ ਦੀ ਕਿੱਦਾਂ ਕਰਾਂ। ਉਸ ਤੋਂ ਬਾਅਦ ਫਿਰ ਲਾਲਾ ਵਲੀਆਂ ਨੇ ਬਾਬਾ ਜਵਾਹਰ ਸਿੰਘ ਜੀ ਨੂੰ ਕਿਹਾ ਇਹ ਸਥਾਨ ਦਾ ਨਾਂ ਲੈ ਕੇ ਵੀ ਤੂੰ ਆਪਣੇ ਯਾਦ ਰੱਖਣ ਲਈ ਇੱਥੇ ਆਪਣੀ ਸੰਸਕਾਰ ਕਰਕੇ ਸਮਾਧ ਬਣਾਈ, ਇੱਥੇ ਦੀਵਾ ਬੱਤੀ ਕਰੀ, ਧੂਪ ਬੱਤੀ ਕਰੀ। ਅਤੇ ਇਸੇ ਤਰ੍ਹਾਂ ਫਿਰ ਜਦੋਂ ਲਾਲਾ ਵਲੀਆਂ ਨੇ ਸਰੀਰ ਛੱਡਿਆ ਅਤੇ ਬਾਬਾ ਜਵਾਹਰ ਸਿੰਘ ਜੀ ਹੋਣੀ ਇਸ ਜਗ੍ਹਾ 'ਤੇ ਉਹਨਾਂ ਦਾ ਸੰਸਕਾਰ ਕੀਤਾ। ਸੰਸਕਾਰ ਕਰਨ ਤੋਂ ਬਾਅਦ ਫਿਰ ਲਾ ਬਾਬਾ ਜਵਾਹਰ ਸਿੰਘ ਜੀ ਨੇ ਇੱਥੇ ਉਹਨਾਂ ਦੀ ਸੇਵਾ ਸ਼ੁਰੂ ਕੀਤੀ ਅਤੇ ਉਹਨਾਂ ਤੋਂ ਬਾਅਦ ਸੇਵਾ ਚੱਲਦੀ ਰਹੀ ਜਾਂਦੀ। ਅਤੇ ਹੁਣ ਬਾਬਾ ਜਵਾਹਰ ਸਿੰਘ ਜੀ ਤੋਂ ਅਸੀਂ ਮੈਂ ਪੰਜਵੀਂ ਪੀੜ੍ਹੀ ਵਿੱਚ ਸੇਵਾ ਕਰ ਰਿਹਾ ਹਾਂ। ਅਤੇ ਪਹਿਲੀ ਪੀੜ੍ਹੀ ਦੇ ਜਿਹੜੇ ਹੋਏ ਇਹਨਾਂ ਦੇ ਬਾਬਾ ਜਵਾਹਰ ਸਿੰਘ ਜੀ ਦੇ ਦੋ ਲੜਕੇ ਸਨ, ਸੁੰਦਰ ਸਿੰਘ ਅਤੇ ਇੰਦਰ ਸਿੰਘ, ਇਹ ਦੋ ਭਰਾ ਸੀ। ਅਤੇ ਸੁੰਦਰ ਸਿੰਘ ਜਿਹੜੇ ਉਹ ਬਾਬਾ ਜਵਾਹਰ ਸਿੰਘ ਜੀ ਦੇ ਲੜਕੇ ਬੜੇ ਸੀ ਅਤੇ ਇੱਕ ਇੰਦਰ ਸਿੰਘ ਸੀਗੇ, ਛੋਟੇ ਸੀਗੇ ਉਹ। ਅਤੇ ਇਸ ਜਗ੍ਹਾ ਸਾਡਾ ਜਿਹੜਾ ਬਾ ਪਰਿਵਾਰ ਆ ਬਾਬਾ ਇੰਦਰ ਸਿੰਘ ਜੀ ਵਾਲਾ ਚੱਲਦਾ ਆ ਅਤੇ ਪ੍ਰੀਤਮ ਦਾਸ ਮਹਾਰਾਜ ਜੀ ਦਾ ਜਿਹੜਾ ਪਰਿਵਾਰ ਹੈ ਉਹ ਸੁੰਦਰ ਸਿੰਘ ਜੀ ਵਾਲਾ ਚੱਲਦਾ ਆ। ਅਤੇ ਇੰਦਰ ਸਿੰਘ ਤੋਂ ਬਾਅਦ ਮਹਾਰਾਜ ਇੱਥੇ ਇੰਦਰ ਇੰਦਰ ਸਿੰਘ ਨੇ ਸੇਵਾ ਕੀਤੀ ਬਾਬਾ ਜਵਾਹਰ ਸਿੰਘ ਤੋਂ ਬਾਅਦ। ਇੰਦਰ ਸਿੰਘ ਤੋਂ ਬਾਅਦ ਸਾਡੇ ਬਾਬਾ ਚਰਨ ਸਿੰਘ ਹੋਣੀ ਕੀਤੀ। ਚਰਨ ਸਿੰਘ ਤੋਂ ਬਾਅਦ ਮੇਰੇ ਫਾਦਰ ਸਾਹਿਬ ਬਾਬਾ ਗੁਰਦਿਆਲ ਸਿੰਘ ਹੋਣੀ ਕੀਤੀ। ਹੁਣ ਪੰਜਵੀਂ ਪੀੜ੍ਹੀ ਵਿੱਚ ਮੈਂ ਸੇਵਾ ਦਾਸ ਸੁਖਵਿੰਦਰ ਸਿੰਘ ਕਰ ਰਿਹਾ ਹਾਂ। ਤੋ ਮਹਾਰਾਜ ਦੇ ਸਥਾਨ ਉਸ ਟਾਈਮ ਫਿਰ ਲਾਲਾ ਵਲੀਆਂ ਦਾ ਸਥਾਨ ਇਹ। ਇੱਥੇ ਜਿਹੜੀ ਮਹਾਰਾਜ ਦੀ ਪਹਿਲਾ ਸਥਾਨ ਧੰਨ ਧੰਨ ਸ਼੍ਰੀ ਹਜ਼ੂਰ ਲਾਲਾ ਹਬੀਰ ਚੰਦ ਵਲੀ ਜੀ ਦਾ ਹੈ। ਉਹਨਾਂ ਦੇ ਨਾਲ ਹੀ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ ਸਥਾਨ ਹੈ ਅਤੇ ਉਸ ਦੇ ਨਾਲ ਹੀ ਲਾ ਰਾਜਾ ਸਾਹਿਬ ਦੇ ਭਾਈ ਰੂਪਾ ਜੀ ਹੋਏ ਆ, ਉਹਨਾਂ ਦਾ ਸਥਾਨ ਹੈ। ਤੀਜਾ ਸਥਾਨ ਸਾਡੇ ਬਾਬਾ ਜਵਾਹਰ ਸਿੰਘ ਜੀ ਦਾ ਹੈ, ਜੋ ਸਾਡੀ ਪਹਿਲੀ ਪੀੜ੍ਹੀ ਦੇ ਸਨ। ਉਹਨਾਂ ਤੋਂ ਅਗਾਂਹ ਉਹਨਾਂ ਦੇ ਬੇਟੇ ਬਾਬਾ ਇੰਦਰ ਸਿੰਘ ਜੀ ਦਾ, ਫਿਰ ਅਗਾਂਹ ਉਹਨਾਂ ਦੇ ਬੇਟੇ ਬਾਬਾ ਚਰਨ ਸਿੰਘ ਜੀ ਦਾ, ਅਗਾਂਹ ਮੇਰੇ ਫਾਦਰ ਸਾਹਿਬ ਬਾਬਾ ਗੁਰਦਿਆਲ ਸਿੰਘ ਜੀ ਦਾ। ਉਹਨਾਂ ਤੋਂ ਆਪਾਂ ਗਾਹਾਂ ਜਾਈਏ ਪ੍ਰੀਤਮ ਦਾਸ ਮਹਾਰਾਜ ਜੀ ਦੇ ਮੋਹਰੇ ਨਾਗ ਦੇਵਤਾ ਜੀ ਦਾ ਸਥਾਨ ਹੈ। ਉਹਨਾਂ ਤੋਂ ਬਾਅਦ ਪ੍ਰੀਤਮ ਦਾਸ ਮਹਾਰਾਜ ਜੀ ਦਾ ਸਥਾਨ ਹੈ। ਮਹਾਰਾਜ ਜੀ ਦਾ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਹੈ, ਜੋ ਵੱਖਰਾ ਹਾਲ ਮਹਾਰਾਜ ਦਾ ਸਥਾਨ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਮਹਾਰਾਜ ਦਾ ਸੇਵਾਦਾਰ ਹਰਦੀਪ ਘਈ, ਜੋ ਕਿ ਇਸ ਵੇਲੇ ਯੂ ਐਸ ਏ ਵਿੱਚ ਹੈ, ਉਹਨੇ ਇਹ ਉਪਰਾਲਾ ਮਹਾਰਾਜ ਦੇ ਸਥਾਨ ਦੇ ਚੈਨਲ ਦਾ ਸ਼ੁਰੂ ਕੀਤਾ ਹੈ। ਇਹ ਚੈਨਲ ਦਾ ਨਾਂ ਯੂਟਿਊਬ 'ਤੇ ਜੈ ਰਾਜਾ ਸਾਹਿਬ ਜੀ ਦਾ ਚੈਨਲ ਹੈ ਅਤੇ ਉਹਦਾ ਬਹੁਤ ਵਧੀਆ ਇਹ ਉਪਰਾਲਾ ਹੈ ਮਹਾਰਾਜ ਦੇ ਤੌਰ 'ਤੇ, ਅਤੇ ਉਹ ਆਪਣੇ ਵੱਲੋਂ ਜੇ ਸੇਵਾ ਕਰ ਰਿਹਾ ਹੈ। ਅਤੇ ਇਹ ਜੋ ਸਾਡਾ ਸਥਾਨ ਹੈ ਪਿੰਡ ਝਿੰਗੜਾਂ ਦੇ ਵਿੱਚ ਹੈ, ਡਿਸਟ੍ਰਿਕਟ ਸਾਡਾ ਐਸ ਬੀ ਐਸ ਨਗਰ, ਪੈਂਦਾ ਹੈਗਾ ਆ ਅਤੇ ਬੰਗਿਆਂ ਦੇ ਲਾਗੇ ਹੈਗਾ ਆ ਪਿੰਡ ਝਿੰਗੜਾਂ। ਇਹ ਚੈਨਲ ਜੋ ਜੈ ਰਾਜਾ ਸਾਹਿਬ ਜੀ ਦਾ ਹੈ, ਇੱਥੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਇਹਨੂੰ ਅਤੇ ਮਹਾਰਾਜ ਸੰਗਤ ਨੂੰ ਬੇਨਤੀ ਕਰਦਾ ਹਾਂ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ। ਅਤੇ ਰਾਜਾ ਸਾਹਿਬ ਜੀ ਦਾ ਜੋ ਚੈਨਲ ਹੈ, ਇਸ ਚੈਨਲ 'ਤੇ ਜੋ ਜੋ ਰਾਜਾ ਸਾਹਿਬ ਦਾ ਚੈਨਲ ਹੈ, ਇੱਥੇ ਜੋ ਵੀ ਜਾਣਕਾਰੀ ਹੈ ਅਸੀਂ ਇੱਥੇ ਦਿਆ ਕਰਾਂਗੇ। ਅਤੇ ਅਤੇ ਆਪਣੇ ਯੂਟਿਊਬ ਮੇਲੇ ਮਹਾਰਾਜ ਰਾਜਾ ਸਾਹਿਬ ਦੇ ਜੋ ਵੀ ਹੈ, ਇੱਥੇ ਦੇ ਸਥਾਨ ਦਾ ਜੋ ਵੀ ਹੈ, ਉਹ ਇੱਥੇ ਅਸੀਂ ਪਾਇਆ ਕਰਾਂਗੇ, ਚਲਾਇਆ ਕਰਾਂਗੇ। ਤਾਂ ਸੰਗਤ ਨੂੰ ਇਹ ਆ ਵੀ ਉਹ ਲਾਈਕ ਕਰਨ, ਸ਼ੇਅਰ ਕਰਨ ਇਸ ਚੈਨਲ ਨੂੰ। ਅਤੇ ਜੈ ਰਾਜਾ ਸਾਹਿਬ ਦੀ, ਸਾਰੀ ਸੰਗਤ ਨੂੰ ਜੈ ਰਾਜਾ ਸਾਹਿਬ ਦੀ, ਲਾਲਾ ਵਲੀ ਕਰ ਭਲੀ।
ਅਸੀਂ ਬਾਬਾ ਸੁਖਵਿੰਦਰ ਸਿੰਘ ਜੀ ਹੁਣਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਮਾਧਾਂ ਦੇ ਇਤਿਹਾਸ ਬਾਰੇ ਇਸ ਚੈਨਲ ਤੇ ਜਾਣਕਾਰੀ ਦਿੱਤੀ, ਤੇ ਹਰਦੀਪ ਘਈ ਹੁਣਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਇਹ, ਜਿਹੜਾ ਮਹਾਰਾਜ ਦੀਆਂ ਸਿੱਖਿਆਵਾਂ ਘਰ ਘਰ ਤੱਕ ਪਹੁੰਚਾਉਣਗੇ। ਇਸ ਚੈਨਲ ਦੇ ਉੱਤੇ ਲਾਲਾ ਵਲੀ ਬਾਬਾ ਹਮੀਰ ਚੰਦ ਹੁਣਾਂ ਦਾ ਜਿਹੜਾ ਇਤਿਹਾਸ ਆ, ਉਹ ਨੈਕਸਟ ਪੜਾਅ ਵਿੱਚ ਦਿੱਤਾ ਜਾਊਗਾ। ਤੇ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਸਾਧ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਫਿਰ ਤੋਂ ਵੀ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਲਾਈਕ ਕਰਨਾ ਤੇ ਸ਼ੇਅਰ ਕਰਨਾ। ਤੇ ਇਸ ਚੈਨ YouTube channel ਦੇ ਉੱਤੇ ਰਾਜਾ ਸਾਹਿਬ ਜੀ ਦੇ ਮੇਲੇ ਜਿਹੜੇ ਆ ਉਹ ਲਾਈਵ ਦਿਖਾਏ ਦਿਖਾਏ ਜਾਣਗੇ। ਤੇ ਮੈਂ ਸ਼ਕੁੰਤਲਾ ਸਰੋਆ, ਰਾਜਾ ਵਲੀ ਕਰ ਭਲੀ, ਲਾਲਾ ਵਲੀ ਕਰ ਭਲੀ।